ਤੇ ਗਾਇਸ, ਹੁਣ ਮੈਂ ਆਇਆ ਆਪਣੇ ਭਰਾ ਨਾਲ ਨਵੀਂ ਪੱਗ ਕਰਾਉਣ, ਮਤਲਬ ਡਾਈ ਕਰਾਉਣ ਆਇਆ। ਕਲਰ ਬਹੁਤ ਵਧੀਆ ਹੋ ਜਾਊਗਾ ਸਕੂਲ ਦੀ ਪੱਗ ਤੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Preet Banga. ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ ਆਲ ਤੇ, ਜਿਹੜੀ ਸਾਰੀ ਨੋਟੀਫਿਕੇਸ਼ਨ ਮੈਸੇਜਸ ਨੇ ਤੁਹਾਨੂੰ ਪਹੁੰਚਿਆ ਕਰਨਗੀਆਂ ਮੇਰੀ ਨਵੀਂ ਵੀਡੀਓ ਦੀਆਂ। ਤੇ ਹਾਂਜੀ, ਕਿੱਦਾਂ ਹੋ ਸਾਰੇ? I hope ਸਾਰੇ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਹੁਣ ਮੈਂ ਅੱਜ ਇਸ ਟਾਈਮ ਹੁਣੇ ਸਕੂਲੋਂ ਆਇਆ ਪੇਪਰ ਦੇ ਕੇ ਪਹਿਲਾਂ ਮੈਥਸ ਦਾ, ਤੇ ਵਧੀਆ ਗਿਆ ਪੇਪਰ। ਹੁਣ ਬਸ ਟਿਊਸ਼ਨ ਜਾਣ ਦੀ ਤਿਆਰੀ ਆ। 4 ਤੋਂ 5 ਵੱਜ ਗਏ ਨੇ, 5 ਮਤਲਬ 3 ਵੱਜਣ ਵਾਲੇ ਨੇ, 3 6 ਮਿੰਟ ਰਹਿ ਗਏ ਵੱਜਣ ਨੂੰ। ਤੇ ਸਨੋਈ ਆਪਣੀ ਇੱਥੇ ਸੁੱਤੀ ਹੋਈ ਆ, ਤੁਹਾਨੂੰ ਦਿਖਾ। ਆਹ ਦੇਖੋ ਗਾਇਸ, ਸੁੱਤੀ ਹੋਈ ਆ ਇਸ ਟਾਈਮ ਇਹ। ਇਹਨੂੰ ਸੌਣ ਦਿੰਦੇ ਆ, ਕਿਉਂਕਿ ਮੈਂ ਆਰਾਮ ਨਾਲ ਬੋਲ ਰਿਹਾ, ਕਿਉਂਕਿ ਇਹਨੂੰ ਸੌਣਾ ਵਾ ਹੁਣ ਇਹਨੇ। ਤੇ ਮੈਂ ਹੁਣੇ ਰੋਟੀ ਖਾਧੀ ਆ, ਆਲੂ ਗੋਭੀ ਬਣੀ ਆ ਅੱਜ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਅੱਜ ਬਣੀ ਆ ਆਲੂ ਗੋਭੀ, ਬਹੁਤ ਸਵਾਦ ਆ, ਮਜ਼ਾ ਆ ਗਿਆ ਮੈਂ ਕਿਹਾ ਖਾ ਕੇ। ਤੇ ਨਾਲ ਰਾਇਤਾ ਵੀ ਹੈਗਾ ਵਾ, ਰਾਇਤਾ ਆਪਣਾ ਫਰਿੱਜ ਵਿੱਚ ਹੋਣਾ ਵਾ। ਆਹ ਦੇਖੋ ਮੇਰਾ ਬੈਚ, ਮੈਂ ਸਕੂਲੇ ਪਾ ਕੇ ਜਾਣਾ ਇਹਨੂੰ। ਆਹ ਦੇਖੋ ਰਿਫਲੈਕਸ਼ਨ ਦੇਖੋ ਗਾਇਸ ਆਂਦੀ ਵੀ ਜਿਹੜੀ ਗਰੁੱਪ ਲੀਡਰ ਦਾ ਬੈਚ ਆ, ਤੇ ਮੈਂ ਗਰੁੱਪ ਲੀਡਰ ਆ ਨਾ, ਤਾਂ ਕਰਕੇ ਬੈਚ ਮਿਲਿਆ। ਮੋਨੀਟਰਸ ਦਾ ਵੀ ਹੁੰਦਾ ਵਾ, ਮੋਨੀਟਰਸ ਦਾ ਵੀ ਹੁੰਦਾ, ਐਵੇਂ ਨਹੀਂ ਕਿ ਮੋਨੀਟਰਸ ਦਾ ਨਹੀਂ ਹੁੰਦਾ, ਹੁੰਦਾ ਵਾ। ਮੋਨੀਟਰਸ ਹੁੰਦਾ ਵਾ, ਪ੍ਰੀਫੈਕਟ ਹੁੰਦਾ ਵਾ। ਪ੍ਰੀਫੈਕਟ ਜਿਹੜੇ ਆਪਣੇ ਹੁੰਦੇ ਨਹੀਂ ਹਾਊਸ ਬਲੂ ਰੈੱਡ, ਉਹਨਾਂ ਦੇ ਉਹ ਹੁੰਦੇ ਨੇ ਇੰਚਾਰਜ ਵਗੈਰਾ, ਉਹ ਹੁੰਦੇ ਪ੍ਰੀਫੈਕਟ। ਤੇ ਬਸ ਹੁਣ ਬੈਠੇ ਆ ਤੇ ਟਿਊਸ਼ਨ ਜਾਵਾਂਗੇ ਫਿਰ ਸ਼ਾਮੀ ਸਕੂਟਰੀ ਤੇ, ਮਿਲਾਂਗੇ ਤੁਹਾਨੂੰ ਫਿਰ ਬਾਅਦ 'ਚ। ਤੇ ਗਾਇਜ਼, ਮੈਂ ਹੁਣ ਜਾ ਰਿਹਾ ਘਰੇ ਸਕੂਟਰੀ ਤੇ। ਤੇ ਗਾਇਜ਼, ਘਰੇ ਪਹੁੰਚਣ ਵਾਲਾ ਵਾਂ, ਘਰ ਆ ਗਿਆ ਆਪਣਾ। ਆ ਦੇਖੋ, ਘਰ ਆ ਗਿਆ ਆਪਣਾ, ਰੁਕਦੇ ਆ ਹੁਣ। ਗਾਇਜ਼, ਉੱਪਰ ਲਾਹਣ ਆਇਆ ਹੁਣ ਕੱਪੜੇ ਮੈਂ, ਮੰਮਾ ਵੀ ਨਾਲ ਨੇ, ਮੰਮਾ ਵੀ ਕੱਪੜੇ ਲਾਉਂਦੇ ਪਏ ਆ ਗਾਇਜ਼। ਤੇ ਆਪਾਂ ਕੱਪੜੇ ਲਾ ਰਹੇ ਹਾਂ ਹੁਣ। ਕੀ ਚੁੱਕਦੇ ਆ, ਜਾ ਰਿਹਾ ਗਾਇਜ਼ ਮੈਂ।
ਤੇ ਗਾਇਸ, ਹੁਣ ਮੈਂ ਆਇਆ ਆਪਣੀ ਪੱਗ ਨੂੰ ਡਾਈ ਕਰਵਾਉਣ। ਦੇਖ ਸਕਦੇ ਹੋ ਤੁਸੀਂ ਇੱਥੇ ਹਾਲੇ ਟਾਈਮ ਲੱਗਣਾ ਇੱਥੇ ਤੇ ਕਰਾਨੇ ਆ, ਤੇ ਆਪਣੀ ਪੱਗ ਬਿਲਕੁਲ ਨਵੀਂ ਵਰਗੀ ਹੋ ਜੂਗੀ ਫਿਰ। ਤੇ ਕਰਾਨੇ ਆ, ਫਿਰ ਘਰੇ ਚੱਲਦੇ ਆ। ਘਰੇ ਜਾ ਕੇ ਚਿਕਨ ਬਣਿਆ ਹੋਇਆ ਵਾ ਆਲਰੇਡੀ। ਤੇ ਗਾਇਸ, ਹੁਣ ਅਸੀਂ ਖਾਣ ਆਏ ਆ ਗੋਲ ਗੱਪੇ। ਮੈਂ ਕਹਿੰਦਾ ਬਹੁਤ ਟੇਸਟੀ ਸੀਗੇ, ਖਾ ਲਏ ਆਪਾਂ। ਫਿਰ ਅਸੀਂ ਫਟਾਫਟ ਉੱਥੋਂ ਨਿਕਲ ਗਏ ਕਿਉਂਕਿ ਘਰ ਦੇ ਫੋਨ ਕਰ ਰਹੇ ਸੀ ਬਾਰ-ਬਾਰ, ਪਾਪਾ, ਮੰਮਾ। ਤੇ ਗਾਇਸ, ਹੁਣ ਅਸੀਂ ਲੈਣ ਆਏ ਆ ਪਨੀਰ ਦੀ ਸਬਜ਼ੀ ਬਾਹਰੋਂ ਫੁੱਲ ਪਲੇਟ, ਕਿਉਂਕਿ ਅੱਜ ਖਾਣਾ ਅਸੀਂ ਪਨੀਰ। ਕੋਈ ਆ ਨਹੀਂ ਰਿਹਾ ਸੀ, ਵੈਸੇ ਬਣਾ ਲੈਣੇ ਆ ਅਸੀਂ। ਸੌਰਵ ਜੋਸ਼ੀ ਵਾਂਗ ਥੋੜ੍ਹਾ ਵਾ, ਕੋਈ ਘਰੇ ਆਇਆ ਵੀ ਹੋਵੇ ਤਾਂ ਵੀ ਦਾਲ ਹੀ ਖਵਾਈ ਜਾਈਏ। ਤੇ ਬਸ ਹੁਣ ਪਨੀਰ ਲੈਣੇ ਆ, ਪਨੀਰ ਦੀ ਸਬਜ਼ੀ। ਤੇ ਮੈਂ ਆਪਣੀ ਪੱਗ ਵੀ ਗਾਈਜ਼ ਡਾਈ ਕਰਵਾਈ ਆ। ਤੇ ਚਲਦੇ ਆ ਘਰੇ, ਫਿਰ ਤੁਹਾਨੂੰ ਮਿਲਦੇ ਆ ਘਰੇ ਆ ਕੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਟਾਈਮ ਹੋ ਗਿਆ ਵਾ 8 ਵਜਣ ਵਾਲੇ, 8:15 ਹੋ ਗਏ ਨੇ। ਤੇ ਬਸ ਹੁਣ ਮਿਲਦੇ ਆ ਘਰੇ ਆ ਕੇ। ਜੱਟਾ ਤਾਂ ਮੈਨੂੰ ਤੇਰੇ ਨਾਲ ਪਿਆਰ ਜੱਟਾ, ਤੇਰੇ ਨਾਲ ਪਿਆਰ ਜੱਟਾ ਤਾਂ, ਤੇਰੇ ਨਾਲ ਪਿਆਰ ਜੱਟਾ ਤਾਂ। ਹੁਣ ਸੁਣ ਰਹੇ ਗਾਇਜ਼ ਆਪਾਂ ਗਾਣੇ, ਕਰਨ ਔਜਲਾ ਗਾਣਾ ਨਵਾਂ, ਬਹੁਤ ਫੇਮਸ ਹੈ ਗਾਣਾ ਇਹ। ਗਾਇਜ਼, ਮੈਂ ਤੇ ਮੰਮਾ ਹੁਣ ਜਾ ਰਹੇ ਹਾਂ ਸੈਰ ਤੇ, ਇੱਧਰ ਉੱਧਰ ਘੁੰਮਾਂਗੇ ਤੇ ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਚ। ਗਾਇਜ਼, ਸੈਰ ਕਰਨ ਦੂਰ ਆ ਗਏ ਥੋੜਾ,
ਦੂਰ ਬੜਾ ਆ ਗਿਆ, ਬੜਾ ਦੂਰ ਆ ਗਏ।
ਘਰ ਤੋਂ ਇੱਧਰ ਆ ਗਏ ਥੋੜਾ। ਤੇ ਗਾਇਜ਼, ਹੁਣ ਮੈਂ ਆ ਚੁੱਕਿਆ ਘਰੇ ਤੇ ਫਾਈਨਲੀ ਹੁਣ ਘਰੇ ਆਇਆ ਵਾਂ। ਤੇ ਬਸ ਹੁਣ ਆ ਗਿਆ ਵਾਂ ਸਮਾਨ ਵਗੈਰਾ ਲੈ ਕੇ, ਪਨੀਰ ਵਗੈਰਾ ਲੈ ਕੇ, ਤੇ ਮੰਮਾ ਆ ਰਹੇ। ਤੇ ਬਸ ਹੁਣ ਕਰਦੇ ਹਾਂ ਵਲੌਗ ਦੀ ਐਂਡਿੰਗ। ਸਾਰਿਆਂ ਨੂੰ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye.